ਨੌਜਵਾਨ ਸਭਾ ਦੇ ਫੈਸਲੇ ਦੇ ਉਲਟ ਕੋਈ ਬੀਜੇਪੀ ਪਾਰਟੀ ਦਾ ਸਾਥ ਦੇਵੇਗਾ, ਪਿੰਡ ਦੇ ਵਿੱਚ ਆਉਣ ਲਈ ਉਹਨਾਂ ਨੂੰ ਬੁਲਾਉਣ ਦੇ ਵਿੱਚ ਸਾਥ ਦੇਵੇਗਾ ਜਾਂ ਬਾਹਰ ਦੀ ਬਾਹਰ ਕੋਈ ਸਾਥ ਦੇਵੇਗਾ, ਤਾਂ ਪੂਰਨ ਤੌਰ ਤੇ ਨਗਰ ਵਾਸੀ ਸੰਗਤਾਂ ਵੱਲੋਂ ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਇਹ ਫੈਸਲਾ ਕੀਤਾ ਗਿਆ ਹੈ। ਇਹ ਦੱਸਿਆ ਜਾਂਦਾ ਹੈ ਇਹ ਕੋਈ ਵੀ ਵੀਰ, ਚਾਹੇ ਕੋਈ ਗਰੀਬ ਹੈ, ਅਮੀਰ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ, ਜੋ ਨਗਰ ਦੇ ਵਿੱਚ ਰਹਿ ਰਿਹਾ, ਨਗਰ ਦਾ ਵਸਨੀਕ ਹੈ ਪੱਕੇ ਤੌਰ ਤੇ, ਤੇ ਉਹਨਾਂ ਨਗਰ ਵਾਸੀ ਸੰਗਤਾਂ ਵੱਲੋਂ ਕੋਈ ਵੀ ਵੀਰ ਬੀਜੇਪੀ ਪਾਰਟੀ ਦਾ ਸਾਥ ਦਿੰਦਾ, ਚਾਹੇ ਚੋਰੀ ਛੁਪੇ ਜਾਂ ਬਾਹਰ ਜਾ ਕੇ ਬਾਹਰ ਦੀ ਬਾਹਰ ਵੀ ਸਾਥ ਦਿੰਦੇ ਆ, ਉਹ ਪੂਰਨ ਤੌਰ ਤੇ ਸਾਰੇ ਨਗਰ ਵਾਸੀ ਸੰਗਤਾਂ ਵੱਲੋਂ ਉਸ ਦਾ ਬਾਈਕਾਟ ਕੀਤਾ ਜਾਵੇਗਾ। ਕੋਈ ਲੈਣ ਦੇਣ, ਕੋਈ ਆਉਣ ਜਾਣ ਜਾਂ ਕੋਈ ਦਿਹਾੜੀ ਦੇ ਰੂਪ ਵਿੱਚ ਬੰਦਾ ਪਿੰਡ ਦੇ ਵਿੱਚ ਨਾ ਹੀ ਉਹਦੇ ਨਾਲ ਵਰਤਾਵਾ ਕੀਤਾ ਜਾਵੇਗਾ। ਇਹ ਪੱਕੇ ਤੌਰ ਤੇ ਫੈਸਲਾ ਕੀਤਾ ਗਿਆ ਹੈ, ਮਤਾ ਪਾਇਆ ਗਿਆ ਹੈ। ਘੱਟੋ ਘੱਟ ਦੋ ਸੌ ਬੰਦੇ ਦੇ ਇਹਦੇ ਵਿੱਚ ਸਾਈਨ ਕੀਤੇ ਗਏ ਆ ਮਤੇ ਦੇ ਵਿੱਚ, ਜੋ ਫੈਸਲਾ ਹੋਇਆ। ਇਹ ਫੈਸਲਾ ਸਾਰੇ ਨਗਰ ਵਾਸੀ ਸੰਗਤਾਂ ਨੂੰ ਦੱਸਿਆ ਹੈ ਤੇ ਫਿਰ ਦੱਸਿਆ ਜਾ ਰਿਹਾ ਕਿ ਕੋਈ ਵੀ ਵੀਰ ਨਗਰ ਦਾ ਵਸਨੀਕ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ, ਬੀਜੇਪੀ ਪਾਰਟੀ ਦਾ ਕੋਈ ਸਾਥ ਦਿੰਦਾ, ਚੋਰੀ ਛੁਪੇ ਸਾਥ ਦਿੰਦਾ ਜਾਂ ਬਾਹਰੋਂ ਸਾਥ ਦਿੰਦਾ ਵੀ ਪਿੰਡ ਦੇ ਵਿੱਚ ਪਤਾ ਨਾ ਲੱਗੇ, ਤਾਂ ਉਹਦਾ ਭਾਈ ਪੂਰਨ ਤੌਰ ਤੇ ਨਗਰ ਵਾਸੀ ਸੰਗਤਾਂ ਵੱਲੋਂ, ਸਾਰੇ ਨਗਰ ਵਾਸੀਆਂ ਵੱਲੋਂ ਉਹਦਾ ਬਾਈਕਾਟ ਕੀਤਾ ਜਾਵੇਗਾ। ਬਾਅਦ ਦੇ ਵਿੱਚ ਨਾ ਕਿ ਮੈਨੂੰ ਪਤਾ ਨਹੀਂ ਲੱਗਿਆ ਜਾਂ ਮੈਂ ਤਾਂ ਵੈਸੇ ਗਿਆ ਸੀ, ਇਹੋ ਜਿਹੀਆਂ ਗੱਲਾਂ ਨਹੀਂ ਸੁਣੀਆਂ ਜਾਣਗੀਆਂ। ਤੇ ਜਾਂ ਕੋਈ ਆ ਕੇ ਫੈਸਲਾ ਦੇਵੇ ਕਿ ਹਾਂ ਭਾਈ ਮੈਂ ਪੂਰਨ ਤੌਰ ਤੇ ਉਹਨਾਂ ਦਾ ਬਾਈਕਾਟ ਕਰ ਦਿੱਤਾ ਬੀਜੇਪੀ ਪਾਰਟੀ ਦਾ। ਨਗਰ ਵਾਸੀ ਸੰਗਤਾਂ ਅੱਗੇ ਆ ਕੇ ਉਹ ਕਹਿ ਦੇਵੇ, ਕੋਈ ਵੀ ਜਿਹੜਾ ਸਾਥ ਦਿੰਦਾ ਹੈ, ਬਈ ਭਾਈ ਮੈਂ ਪੂਰਨ ਤੌਰ ਤੇ ਬੀਜੇਪੀ ਪਾਰਟੀ ਦਾ ਸਾਥ ਨਹੀਂ ਦਿੰਦਾ, ਮੈਂ ਨਗਰ ਵਾਸੀ ਸੰਗਤਾਂ ਦੇ ਨਾਲ ਹਾਂ, ਤਾਂ ਉਹਨੂੰ ਨਾਲ ਰੱਖਿਆ ਜਾਵੇਗਾ ਤੇ ਕੋਈ ਉਹਦਾ ਬਾਈਕਾਟ ਨਹੀਂ ਕੀਤਾ ਜਾਊਗਾ। ਇਹ ਬੇਨਤੀ ਹੈ ਜ਼ਰੂਰ ਭਾਈ ਇਹ ਖਿਆਲ ਨਾਲ ਸੁਣੀ ਹੈ ਤੇ ਖਿਆਲ ਕਰਿਆ ਜੋ, ਸਾਰਿਆਂ ਨੂੰ ਮੋਬਾਈਲ ਤੇ ਵੀ ਪਾਇਆ ਜਾਵੇਗਾ। ਇਹ ਫੈਸਲਾ ਪੂਰਨ ਤੌਰ ਤੇ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।